ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਛੋਟੇ ਛੋਟੇ ਬੱਚਿਆਂ ਨੇ ਜਿੱਦਾਂ ਪੈਸੇ ਇਕੱਠੇ ਕੀਤੇ, ਪੈਸੇ ਇਕੱਠੇ ਕਰਨ ਤੋਂ ਬਾਅਦ ਤੇ ਉਹਨਾਂ ਨੇ ਇੱਦਾਂ ਛਬੀਲ ਲਾਈ ਆ ਤੇ ਉਹਨਾਂ ਦਾ ਵੀ ਮਨ ਸੀਗਾ ਵੀ ਅਸੀਂ ਵੀ ਸੇਵਾ ਕਰੀਏ, ਹਨਾ। ਉਹ ਤਾਂ ਕਰਕੇ ਮੈਂ ਉੱਧਰ ਨੂੰ ਚੱਲਾਂ ਵਾਂ, ਮੈਂ ਤੁਹਾਨੂੰ ਦਿਖਾਲਦਾ। ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ, ਹੁਣ ਦੇਖਦੇ ਆਂ ਵੀ ਕੀ ਕਰਦੇ ਕੀ ਆ। ਤੁਹਾਨੂੰ ਆਜੋ ਨਾਲ ਨਾਲ ਦਿਖਾਲਦੇ ਆ। ਤੇ ਉੱਥੇ ਹੁਣ ਲੱਗੇ ਹੋਏ ਆ, ਆਜੋ ਤੁਹਾਨੂੰ ਚੱਲਦੇ ਲੈ। ਲਓ ਵੀ ਮੁੰਡੇ ਹੁਣ ਸਾਫ ਸਫਾਈਆਂ ਕਰਨ ਲੱਗ ਪਏ ਆ ਤੇ ਇੱਧਰ ਅੰਕਲ ਹੁਣੀ ਵੀ ਬੈਠੇ ਆ। ਅਹ ਸਤਿ ਸ਼੍ਰੀ ਅਕਾਲ ਅੰਕਲ ਜੀ। ਨਿਆਣਿਆਂ ਨੇ ਛਬੀਲ ਲਾਈ ਅੱਜ ਫੇਰ, ਹੈਂ? ਕਦੋਂ ਦੇ ਲੱਗੇ ਆ? ਸਵੇਰ ਦੀ ਸੇਵਾ ਚੱਲਣ ਡਈ। ਇੱਧਰ ਦੇਖੋ ਜੀ, ਹੁਣ ਸਾਫ ਸਫਾਈਆਂ ਹੋ ਰਹੀਆਂ ਤੇ ਹਜੇ ਹੈਗੇ ਆ ਦੋ ਡਰਮ। ਮੈਂ ਤਾਂ ਕਿਹਾ ਖਰੇ ਮੈਂ ਲੇਟ ਹੋ ਗਿਆ, ਪਰ ਹਜੇ ਹੈਗੇ ਆ। ਆ ਤੁਹਾਨੂੰ ਦਿਖਾ ਲਈ ਵੀ ਜਾਂਦੇ ਨਾਲ ਨਾਲ। ਅਹ ਕਿੰਨੇ ਡ- ਬਣਾਏ ਟੱਬ?
ਹਾਂਜੀ।
ਕਿੰਨੇ ਟੱਬ ਬਣਾਏ?
ਤੀਜਾ ਟੱਪ ਬਣ ਗਿਆ, ਤਿੰਨ ਟੱਪ ਬਣਾ ਲਏ ਆਪਾਂ ਟੋਟਲ ਹੀ ਹਜੇ।
ਤਿੰਨ ਟੱਬ।
ਹਾਂਜੀ।
ਤੇ ਮਾਇਆ ਕਿੰਨੀ ਇਕੱਠੀ ਹੋ ਗਈ?
ਮਾਇਆ ਕਿੰਨੀ?
ਸਰ ਗਿਆ ਤੁਹਾਡਾ?
ਹਾਂਜੀ।
ਵਧੀਆ ਬਰਫ ਬੁਰਫ ਲੈ ਆਂਦੀ ਸੀ?
ਹਾਂਜੀ।
ਕਾਹਤੇ ਲੈ ਕੇ ਆਏ ਸੀ?
ਅਸੀਂ ਪਹਿਲਾਂ ਮੋ- ਮੋਟਰਸਾਈਕਲ ਤੇ, ਹੁਣ
ਮੋਟਰਸਾਈਕਲ ਤੁਹਾਡੇ ਕੋਲ ਲਾਇਸੈਂਸ ਹੈਗਾ ਕਿਸੇ ਤੋਂ?
ਨਹੀਂ।
ਵੱਡੇ ਨੂੰ ਵੱਡੇ ਨਾਲ ਗਿਆ ਸੀ?
ਹਾਂਜੀ।
ਅੱਛਾ, ਆਹ ਦੇਖੋ, ਆਹ ਮੁੰਡਾ ਇੱਧਰ ਭਾਂਡੇ ਧੋਂਦਾ ਪਿਆ ਆ ਤੇ ਇੱਧਰ ਆਹ ਦੇਖੋ ਸੇਵਾ ਚੱਲਦੀ ਪਈ ਆ। ਤੇ ਹੁਣ ਤੁਹਾਨੂੰ ਦਿਖਾਲਦੇ ਆ, ਇੱਧਰ ਆ ਦੇਖੋ ਮੁੰਡੇ। ਉਹ ਤੁਹਾਨੂੰ ਤੁਹਾਨੂੰ ਇੱਦਾਂ ਪਤਾ ਸੀ ਵੀ ਮਿੱਠਾ ਕਿੰਨਾ ਪਾਈਦਾ ਜਾਂ ਆ?
ਹਾਂਜੀ ਹਾਂਜੀ ਪਤਾ ਹੈ।
ਉਹ ਕਿੱਥੋਂ ਸਿੱਖਿਆ? ਅੱਛਾ, ਪਹਿਲਾਂ ਥੋੜਾ ਪਾ ਕੇ ਕੋਈ ਇੱਕ ਜਣਾ ਚੈੱਕ ਕਰ ਲੈਂਦਾ ਹੋਣਾ।
ਹਾਂਜੀ।
ਏਦਾਂ ਹੀ ਹੁੰਦੀ?
ਹਾਂਜੀ।
ਤੇ ਕਿੱਦਾਂ, ਸਹੀ ਆ, ਸੈੱਟ ਆ ਕੰਮ?
ਹਾਂਜੀ ਹਾਂਜੀ।
ਦੁੱਧ ਵੀ ਪਾਇਆ ਵਿੱਚ?
ਹਾਂਜੀ।
ਕਿੰਨਾ ਕੁ ਲੈ ਕੇ ਆਂਦਾ ਸੀ?
ਦੁੱਧ ਸੋਲਾਂ ਪੈਕਟ।
ਸੋਲਾਂ ਪਹਿਲਾਂ, ਫਿਰ ਤਿੰਨ, ਫਿਰ ਤਿੰਨ।
ਠੀਕ ਆ।
ਹਜੇ ਹੋਰ ਦੁੱਧ ਲੈ ਕੇ ਆਉਣੇ।
ਪੱਚੀ ਪੈਕਟ ਲਿਆਂਦੇ ਟੋਟਲ।
ਅੱਛਾ, ਹਜੇ ਕਿੰਨੇ ਵਜੇ ਤਾਈਂ ਚੱਲਣੀ ਆ?
ਇਹ ਆਪਣੀ ਚਾਰ ਸਾਢੇ ਚਾਰ ਤੱਕ ਚੱਲੂ।
ਤੇ ਪਹਿਲਾਂ ਯਾਰ ਤੁਸੀਂ ਜ਼ਿਆਦਾ ਜਣੇ ਨਹੀਂ ਸੀ?
ਹਾਂਜੀ ਹਾਂਜੀ, ਵੇਲਾ ਜਾ।
ਤੇ
ਵੇ ਵੇਲੇ ਜਾਈ ਜਾਂਦੇ ਘਰੇ।
ਅੱਛਾ, ਇੱਧਰ ਅੰਕਲ ਵੀ ਆ ਗਿਆ ਆ ਵੀ ਅੰਕਲ ਦੀ ਬੋਤਲ ਆ ਗਈ। ਕਿੱਦਾਂ ਅੰਕਲ ਜੀ? ਬਸ ਠੀਕ ਠਾਕ ਆ। ਨਿਆਣਿਆਂ ਨੇ ਛਬੀਲ ਲਾਤੀ ਆ। ਜੈ ਜੈ ਜੀ ਜੈ ਵਾਹਿਗੁਰੂ। ਤੇ ਆ ਦੇਖੋ ਜੀ, ਆਹ ਨਿਆਣੇ ਨਾਲ ਨਾਲ ਏਦਾਂ ਬੋਤਲਾਂ ਭਰੀ ਜਾਂਦੇ ਆ। ਤੇ ਮੈਂ ਕਿਹਾ ਜੇ ਨਾ ਇਹਨਾਂ ਦੀ ਵੀਡੀਓ ਨਾ ਪਾਈ, ਇਹਨਾਂ ਨੇ ਮੇਰੇ ਨਾਲ ਗੁੱਸਾ ਕਰਨਾ, ਕਹਿਣਾ ਭਾਜੀ ਨੇ ਸਾਡੀ ਨਹੀਂ ਪਾਈ। ਮੈਂ ਕਿਹਾ ਚਲੋ ਯਾਰ ਚੱਲੀਏ ਨਿਆਣਿਆਂ ਦਾ ਅੱਜ ਜਿਹੜਾ ਹੌਸਲਾ ਵਧਾਉਣ ਲਈ। ਤੇ ਏਦਾਂ ਏਦਾਂ ਕਰਦੇ, ਕੋਈ ਰੱਬ ਦੇ ਕੰਮ ਕਰਦੇ ਆ, ਹੱਥ ਜੋੜੀ ਦੇ ਹੁੰਦੇ ਆ। ਹਾਂ, ਐ ਕਰਦੇ ਜਿੱਦਾਂ ਜੱਜੀ ਬੈਂਸ ਦਾ ਗਾਣਾ ਚੱਲਦਾ ਹੁੰਦਾ। ਕੋਈ ਭਰਾਵਾ ਕੋਈ ਜਦੋਂ ਹੱਥ ਜੋੜੀ ਦਾ, ਹੱਥ ਜੋੜ ਪਹਿਲਾਂ, ਹੱਥ ਜੋੜ ਓਏ, ਹੱਥ ਜੋੜ। ਹਾਂ, ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਏਦਾਂ ਤੇ ਆਹ ਨਿਆਣੇ ਵੀ ਇੱਧਰ। ਹਾਂਜੀ ਕੋਹਲੀ ਸਾਹਿਬ ਕਿੱਦਾਂ? ਵੱਡੇ ਕੋਹਲੀ ਕਿ ਛੋਟੇ? ਵੱਡੇ ਕੋਹਲੀ ਸਾਹਿਬ। ਛੋਟੇ ਕਿੱਥੇ ਗਏ? ਛੋਟੇ ਘਰੇ ਆ।
ਤੇ ਵੱਡੇ ਵੱਡੇ ਆ ਗਏ ਆ, ਛੋਟੇ ਛੋਟੇ ਰਹਿ ਗਏ ਆ। ਆ ਦੇਖੋ, ਇਹ ਥੋੜਾ ਰੋਡ ਵੀ ਹੈ ਨਾ, ਇਹਦਾ ਥੋੜਾ ਘੱਟ ਚੱਲਦਾ, ਇੱਧਰ ਚਾਚੋ ਵਾਲਾ ਨੂੰ ਜਾਂਦਾ ਆ ਤੇ ਜੜਿਆਲੀ ਨੂੰ, ਗਾਂਹ ਫਗਵਾੜੇ ਨੂੰ ਨਾ, ਤੇ ਤਾਂ ਕਰਕੇ ਬੱਚਿਆਂ ਨੂੰ ਇਹਦਾ ਸੌਖਾ ਆ ਥੋੜਾ ਸੇਵਾ ਕਰਨੀ। ਜਿੱਦਾਂ ਮੇਨ ਰੋਡ ਤੇ ਜੇ ਲਾਉਂਦੇ ਫੇ ਇਹਨਾਂ ਨੂੰ ਥੋੜੀ ਪ੍ਰੋਬਲਮ ਆ ਜਾਣੀ ਸੀ, ਨਿੱਕੇ ਨਿੱਕੇ ਨਿਆਣਿਆਂ ਨੂੰ ਫੇਰ ਔਖਾ ਹੋ ਜਾਂਦਾ ਮੇਨ ਰੋਡ ਤੇ। ਇੱਥੇ ਮਤਲਬ ਰੋਡ ਦੀ ਵੀ ਕੋਈ ਇਦਾਂ ਦੀ ਟੈਨਸ਼ਨ ਨਹੀਂ ਹੈਗੀ ਵੀ ਗੱਡੀਆਂ ਬਹੁਤ ਜ਼ਿਆਦੀਆਂ ਆਉਂਦੀਆਂ। ਇੱਧਰ ਟਾਮੀ ਟਾਮੀ ਗੱਡੀ ਆਉਂਦੀ ਆ ਤੇ ਟਾਮੀ ਟਾਮੀ ਮੋਟਰਸਾਈਕਲ ਲੰਘਦੇ ਆ ਨਾ। ਤੇ ਇਹਨਾਂ ਦੇ ਤਿੰਨ ਕੁ ਟੱਪ ਲੱਗ ਚੁੱਕੇ ਆ, ਦੋ ਟੱਪ ਹਜੇ ਭਰੇ ਪਏ ਆ। ਤੇ ਆ ਵੀਰ ਹੁਣੀ ਆਈ ਜਾਂਦੇ ਆ, ਛਕੀ ਜਾਂਦੇ ਆ। ਉਹਦੇ ਕੋਲ ਗਰਮੀ ਅੱਜ ਵੀ ਚੱਲ ਰਹੀ ਪੂਰੀ ਸਿਖਰਾਂ ਤੇ। ਤੇ ਇਹਨਾਂ ਨੂੰ ਲੈ ਮੈਂ ਕਿਹਾ ਚਲੋ ਇਹਨਾਂ ਦਾ ਵੀ ਦਿਖਾਲ ਦਈਏ ਤੁਹਾਨੂੰ ਅੱਜ ਰੰਗ ਨਿਆਣਿਆਂ ਨੇ। ਉਦਾਂ ਪਤਾ ਕਿੱਦਾਂ ਛੋਟੀ ਉਮਰ 'ਚ ਜੇ ਬੱਚੇ ਇਦਾਂ ਦੇ ਕੰਮ ਕਰੂਗੇ ਤੇ ਵਧੀਆ ਇਹਨਾਂ ਲਈ, ਤੇ ਕੋਈ ਨਾ ਕੋਈ ਸਿੱਖਣਗੇ। ਹਾਂਜੀ, ਦੇਖਿਆ ਵੀ ਅੱਜ ਬੱਚਿਆਂ ਦਾ ਰੰਗ, ਤੇ ਬੱਚੇ ਲੱਗੇ ਹੋਏ ਆ ਅੱਜ, ਕਹਿੰਦੇ ਵੀ ਅਸੀਂ ਜੇ ਵੱਡੇ ਸੇਵਾ ਕਰਦੇ ਆ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ। ਤੇ ਉਹਨਾਂ ਨੇ ਵੀ ਆਪਣਾ ਪੂਰਾ ਯੋਗਦਾਨ ਜਿੱਦਾਂ ਪਾ ਰਹੇ ਆ। ਤੇ ਪਹਿਲਾਂ ਉਹਨਾਂ ਨੇ ਜਿੱਦਾਂ ਸੌ ਸੌ ਪੰਜਾਹ ਰੁਪਏ ਰੁਪਈਏ ਇਕੱਠੇ ਢਾਲ ਕੀਤੀ, ਕੋਲੋਂ ਵੀ ਪਾਏ ਆਪਣੇ ਘਰੋਂ ਲੈ ਲੈ ਕੇ, ਤੇ ਹੁਣ ਉਹ ਜਿੱਦਾਂ ਛਬੀਲ ਦੇ ਵਿੱਚ ਉੱਥੇ ਸੇਵਾ ਕਰਦੇ ਪਏ ਆ। ਤੇ ਆਹ ਤੁਹਾਨੂੰ ਪਤਾ ਵੀ ਇੱਕ ਤਰੀਕ ਤੋਂ ਲੈ ਕੇ ਛੇ ਜੂਨ ਤੱਕ ਜਿਹੜਾ ਛਬੀਲਾਂ ਲੱਗਣੀਆਂ, ਉੱਦਾਂ ਵੀ ਗਰਮੀਆਂ 'ਚ ਲੱਗਦੀਆਂ ਰਹਿੰਦੀਆਂ, ਪਰ ਇਹ ਜਿੱਦਾਂ ਦਿਨਾਂ ਦੀ ਥੋੜੀ ਮਹੱਤਤਾ ਕਰਕੇ ਹੈ ਨਾ, ਤੇ ਤਾਂ ਕਰਕੇ ਵੀ ਪਹਿਲ ਦੇ ਆਧਾਰ ਤੇ ਸਾਰੇ ਜਣੇ ਇਹ ਉਪਰਾਲੇ ਕਰਦੇ ਆ ਆਪਣੇ ਆਪਣੇ ਪਿੰਡਾਂ ਵਿੱਚ, ਆਪਣੇ ਆਪਣੇ ਸ਼ਹਿਰਾਂ ਵਿੱਚ, ਜਿੱਥੇ ਵੀ ਜਿੱਦਾਂ ਸ਼ੋਪਾਂ ਦੇ ਬਾਹਰ, ਆਪਣੀਆਂ ਬੈਂਕਾਂ ਦੇ ਬਾਹਰ ਵੀ ਲਾਉਂਦੇ ਆ ਨਾ, ਮੈਂ ਦੇਖਦਾ ਰਹਿੰਦਾ।